ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ। ਜੇਕਰ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਬੱਚੇ ਹਰ ਜਗ੍ਹਾ ਤੇ ਰਾਜ ਕਰਨ, ਤਾਂ ਮਾਵਾਂ ਇਹ ਮੰਤਰ ਪੜ੍ਹਨੇ ਸ਼ੁਰੂ ਕਰ ਦੇਣ। ਘਰ ਦੇ ਵਿੱਚ ਹੀ ਇਹ ਕੰਮ ਕਰਨੇ ਸ਼ੁਰੂ ਕਰ ਦਿਓ, ਤੁਹਾਡੀ ਔਲਾਦ ਹਰ ਜਗ੍ਹਾ ਤੇ ਤਰੱਕੀ ਕਰੇਗੀ। ਧਨ ਦੌਲਤ ਉਹਨਾਂ ਦੇ ਮਗਰ ਮਗਰ ਫਿਰਨਗੇ ਤੇ ਬੱਚਿਆਂ ਦੀ ਕਾਮਯਾਬੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਆਪਣੀ ਤੇ ਆਪਣੇ ਬੱਚਿਆਂ ਦੀ ਕਾਮਯਾਬੀ ਦੇ ਬਾਰੇ ਕੁਝ ਜ਼ਰੂਰੀ ਨਿਯਮ ਤੇ ਕੁਝ ਜ਼ਰੂਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਵਾਲੇ ਹਾਂ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ। ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਇਸੇ ਹੀ ਵਿਸ਼ੇ ਤੇ ਗੱਲ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਰੂਪੀ ਤੁਹਾਡੇ ਨਾਲ ਸਾਖੀ ਸਾਂਝੀ ਕਰਨ ਵਾਲੇ ਹਾਂ। ਇਸ ਦੇ ਰਾਹੀਂ ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗੱਲ ਸਮਝ ਵਿੱਚ ਆ ਜਾਵੇਗੀ। ਇਦਾਂ ਹੀ ਆਖਦੇ ਹਨ ਕਿ ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਇੱਕ ਦੇਸ਼ ਦਾ ਰਾਜਾ ਹੋਇਆ ਕਰਦਾ ਸੀ। ਉਹ ਰਾਜੇ ਨੇ ਆਪਣੇ ਖਜ਼ਾਨੇ ਦੀ ਦੇਖਭਾਲ, ਖਜ਼ਾਨੇ ਦੇ ਹਿਸਾਬ ਕਿਤਾਬ ਦੇ ਲਈ ਤਿੰਨ ਭਰੋਸੇਮੰਦ ਮੰਤਰੀ ਰੱਖੇ ਸਨ। ਕਹਿੰਦੇ ਕਿ ਰਾਜੇ ਨੂੰ ਉਹਨਾਂ ਦਾ ਤਿੰਨਾਂ ਦਾ ਹੀ ਮੰਤਰੀਆਂ ਤੇ ਪੂਰਾ ਵਿਸ਼ਵਾਸ ਸੀ, ਅੱਖਾਂ ਬੰਦ ਕਰਕੇ ਉਹਨਾਂ ਤੇ ਭਰੋਸਾ ਕਰ ਲੈਂਦਾ ਸੀ। ਪਰ ਆਖਦੇ ਹਨ ਕਿ ਅਚਾਨਕ ਹੀ ਰਾਜੇ ਦੇ ਖਜ਼ਾਨੇ ਵਿੱਚ ਗੜਬੜੀ ਹੋਣ ਲੱਗੀ, ਖਜ਼ਾਨੇ ਦਾ ਧਨ ਘਟਣ ਲੱਗਾ। ਕਹਿੰਦੇ ਰਾਜੇ ਨੂੰ ਸਮਝ ਨਹੀਂ ਸੀ ਆ ਰਹੀ ਕਿ ਇਹ ਸਭ ਕੁਝ ਕਿਵੇਂ ਹੋ ਰਿਹਾ ਹੈ। ਕਹਿੰਦੇ ਕਿ ਰਾਜੇ ਦੇ ਸਲਾਹਕਾਰ ਨੇ ਰਾਜੇ ਨੂੰ ਕਿਹਾ, ਰਾਜਨ, ਇਸ ਤਰ੍ਹਾਂ ਰਾਜ ਮਹਿਲ ਦੇ ਖਜ਼ਾਨੇ ਵਿੱਚੋਂ ਧਨ ਘਟਣਾ ਕਿ ਤੂੰ ਚੰਗੇ ਸੰਕੇਤ ਤਾਂ ਨਹੀਂ ਨਜ਼ਰ ਆ ਰਹੇ। ਜ਼ਰੂਰ ਖਜ਼ਾਨੇ ਦੀ ਦੇਖਭਾਲ ਦੇ ਲਈ ਰੱਖੇ ਹੋਏ ਤਿੰਨਾਂ ਹੀ ਮੰਤਰੀਆਂ ਦੇ ਵਿੱਚੋਂ ਕਿਸੇ ਦਾ ਮਨ ਬੇਈਮਾਨ ਹੋ ਰਿਹਾ ਹੈ, ਉਹ ਬੇਈਮਾਨੀ ਕਰ ਰਿਹਾ ਹੈ। ਪਰ ਕਹਿੰਦੇ ਕਿ ਰਾਜੇ ਦੀ ਨਜ਼ਰ ਵਿੱਚ ਉਹ ਤਿੰਨੇ ਹੀ ਮੰਤਰੀ ਬਹੁਤ ਇਮਾਨਦਾਰ ਸਨ, ਵਫਾਦਾਰ ਸਨ। ਇਸ ਕਰਕੇ ਰਾਜਾ ਉਹਨਾਂ ਤੇ ਇਲਜ਼ਾਮ ਨਹੀਂ ਸੀ ਲਾ ਸਕਦਾ। ਰਾਜਾ ਬੜਾ ਪਰੇਸ਼ਾਨ ਰਹਿਣ ਲੱਗਾ ਕਿ ਹੁਣ ਮੈਂ ਕਿੰਜ ਪਤਾ ਲਗਾਵਾਂ ਕਿ ਖਜ਼ਾਨੇ ਦੇ ਧਨ ਵਿੱਚ ਗੜਬੜੀ ਕਿਵੇਂ ਚੱਲ ਰਹੀ ਹੈ। ਪਰ ਕਹਿੰਦੇ ਰਾਜੇ ਦੇ ਸਲਾਹਕਾਰ ਵਾਰ-ਵਾਰ ਕਹਿ ਰਿਹਾ ਸੀ, ਰਾਜਾ ਜੀ, ਸਾਫ਼ ਸਪਸ਼ਟ ਦਿਸ ਰਿਹਾ ਹੈ ਕਿ ਖਜ਼ਾਨੇ ਵਿੱਚ ਘਾਟਾ ਪੈਣਾ ਸ਼ੁਰੂ ਹੋ ਚੁੱਕਾ ਹੈ, ਖਜ਼ਾਨੇ ਦੀ ਧਨ ਚੋਰੀ ਹੋ ਰਿਹਾ ਹੈ ਤੇ ਜ਼ਰੂਰ ਇਹਨਾਂ ਤਿੰਨਾਂ ਹੀ ਮੰਤਰੀਆਂ ਵਿੱਚੋਂ ਕਿਸੇ ਨੇ ਕੀਤਾ ਹੋਵੇਗਾ ਘਪਲਾ। ਕਹਿੰਦੇ ਕਿ ਇੱਕ ਮੰਤਰੀ ਦੇ ਵਾਰ-ਵਾਰ ਕਹਿਣ ਤੇ ਰਾਜੇ ਦੇ ਮਨ ਵਿੱਚ ਇੱਕ ਸਕੀਮ ਸੋਚੀ ਕਿ ਮੈਂ ਕਿਸੇ ਤਰੀਕੇ ਦੇ ਨਾਲ ਇਹਨਾਂ ਮੰਤਰੀਆਂ ਬਾਰੇ ਪਤਾ ਕਰ ਸਕਦਾ ਹਾਂ ਕਿ ਕਿਹਦਾ ਮਨ ਬੇਈਮਾਨ ਹੋਇਆ ਹੈ, ਕਿਉਂਕਿ ਸਿੱਧੇ ਤੌਰ ਤੇ ਕੋਈ ਵੀ ਮੰਤਰੀਆਂ ਨੂੰ ਨਹੀਂ ਸੀ ਪੁੱਛਣਾ ਚਾਹੁੰਦਾ।
ਇਸ ਕਰਕੇ ਕਹਿੰਦੇ ਉਹਨੇ ਤਿੰਨਾਂ ਮੰਤਰੀਆਂ ਨੂੰ ਆਪਣੇ ਕੋਲ ਬੁਲਾਇਆ ਤੇ ਤਿੰਨਾਂ ਨੂੰ ਇੱਕ ਇੱਕ ਥੈਲਾ ਦਿੱਤਾ ਤੇ ਕਿਹਾ, ਜਾਓ, ਇਹ ਥੈਲੇ ਦੇ ਵਿੱਚ ਆਪਣੇ ਬਗੀਚੇ ਦੇ ਵਿੱਚੋਂ ਤਾਜ਼ੇ ਫੁੱਲ ਤੋੜ ਕੇ ਲੈ ਕੇ ਆਓ। ਹੁਣ ਤਿੰਨੇ ਹੀ ਮੰਤਰੀ ਬਗੀਚੇ ਦੇ ਵਿੱਚੋਂ ਫਲ ਤੋੜਨ ਲਈ ਚਲੇ ਗਏ। ਪਹਿਲਾ ਮੰਤਰੀ ਉਹਨੇ ਆਪਣਾ ਕੰਮ ਬੜੀ ਇਮਾਨਦਾਰੀ ਦੇ ਨਾਲ ਕੀਤਾ ਤੇ ਬਗੀਚੇ ਦੇ ਵਿੱਚੋਂ ਤਾਜ਼ੇ ਮਿੱਠੇ ਫਲ ਤੋੜ ਕੇ ਆਪਣਾ ਥੈਲਾ ਭਰ ਲਿਆ। ਤੇ ਕਹਿੰਦੇ ਕਿ ਦੂਸਰਾ ਮੰਤਰੀ ਉਹਦੇ ਮਨ ਵਿੱਚ ਉਹਨੇ ਸੋਚਿਆ ਕਿ ਰਾਜੇ ਨੇ ਜੇ ਫਲ ਖਾਣੇ ਵੀ ਹੋਏ, ਉਹਨੇ ਕਿਹੜਾ ਪੂਰਾ ਥੈਲਾ ਖਾ ਲੈਣਾ ਹੈ, ਇੱਕ ਦੋ ਫਲ ਰਾਜੇ ਨੇ ਖਾਣੇ ਹੋਣਗੇ। ਇਸ ਕਰਕੇ ਉਹਨੇ ਜ਼ਿਆਦਾ ਮਿਹਨਤ ਨਾ ਕੀਤੀ। ਉਹਨੇ ਜੋ ਫਲ ਦੇ ਦਰਖਤ ਦੇ ਨਾਲੋਂ ਪੱਤੇ ਫਲ ਭੁੰਜੇ ਡਿੱਗੇ ਸਨ, ਉਹਨਾਂ ਦੇ ਵਿੱਚੋਂ ਹੀ ਕੁਝ ਗਲੇ ਸੜੇ ਜਿਹੜੇ ਫਲ ਸਨ, ਉਹਨਾਂ ਦੇ ਨਾਲ ਥੈਲਾ ਭਰ ਲਿਆ ਤੇ ਉੱਪਰ ਜਿਹੜੇ ਸਨ ਤਾਜ਼ੇ ਫਲ ਰਾਜੇ ਨੂੰ ਦਿਖਾਉਣ ਲਈ ਰੱਖ ਲਏ। ਕਹਿੰਦੇ ਕਿ ਤੀਸਰਾ ਮੰਤਰੀ ਜੋ ਆਪਣੇ ਆਪ ਨੂੰ ਬੜਾ ਜ਼ਿਆਦਾ ਚਲਾਕ ਸਮਝਦਾ ਸੀ, ਉਹਨੇ ਪੂਰਾ ਹੀ ਥੈਲਾ ਜਿਹੜਾ ਸੀ ਪੱਥਰਾਂ ਦੇ ਨਾਲ ਤੇ ਪੱਤਿਆਂ ਦੇ ਨਾਲ ਭਰ ਲਿਆ ਤੇ ਆਪਣੇ ਮਨ ਵਿੱਚ ਸੋਚਿਆ, ਮੈਨੂੰ ਮਿਹਨਤ ਕਰਨ ਦੀ ਕੀ ਲੋੜ ਹੈ, ਮੈਂ ਤਾਂ ਇੰਨਾ ਚਲਾਕ ਹਾਂ ਕਿ ਦੋਵਾਂ ਮੰਤਰੀਆਂ ਦੇ ਵਿੱਚੋਂ ਕਿਸੇ ਨਾ ਕਿਸੇ ਦੇ ਨਾਲ ਆਪਣਾ ਥੈਲਾ ਵਟਾ ਲਵਾਂਗਾ। ਇਹਨਾਂ ਦੀ ਕੀਤੀ ਹੋਈ ਮਿਹਨਤ, ਇਹਨਾਂ ਦੇ ਤੋੜੇ ਹੋਏ ਤਾਜ਼ੇ ਫਲਾਂ ਦਾ ਥੈਲਾ ਰਾਜੇ ਨੂੰ ਦਿਖਾ ਦੇਵਾਂਗਾ। ਪਰ ਕਹਿੰਦੇ ਕਿ ਇਹਨਾਂ ਮੌਕਾ ਹੀ ਨਾ ਮਿਲਿਆ ਤੇ ਜਦੋਂ ਉਹ ਤਿੰਨੋਂ ਮੰਤਰੀ ਆਪੋ ਆਪਣੇ ਥੈਲੇ ਲੈ ਕੇ ਬਗੀਚੇ ਦੇ ਵਿੱਚੋਂ ਬਾਹਰ ਨਿਕਲੇ ਤੇ ਰਾਜੇ ਦੇ ਸਿਪਾਹੀਆਂ ਨੇ ਉਹਨਾਂ ਨੂੰ ਤੁਰੰਤ ਹੀ ਫੜ ਲਿਆ, ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਉਹਨਾਂ ਰਾਜੇ ਦੇ ਸਾਹਮਣੇ ਪੇਸ਼ ਕਰ ਦਿੱਤਾ ਗਿਆ। ਤਾਂ ਰਾਜੇ ਨੇ ਉਹ ਤਿੰਨਾਂ ਹੀ ਮੰਤਰੀਆਂ ਨੂੰ ਆਪਣਾ ਹੁਕਮ ਸੁਣਾ ਦਿੱਤਾ, ਆਪਣੇ ਸਿਪਾਹੀਆਂ ਨੂੰ ਕਿਹਾ, ਇਹਨਾਂ ਤਿੰਨਾਂ ਹੀ ਮੰਤਰੀਆਂ ਨੂੰ ਅਲੱਗ-ਅਲੱਗ ਕੋਠੜੀਆਂ ਦੇ ਵਿੱਚ ਬੰਦ ਕਰ ਦਿਓ, ਭਾਵ ਕਿ ਜੇਲ੍ਹ ਵਿੱਚ ਬੰਦ ਕਰ ਦਿੱਤਾ ਜਾਵੇ। ਇਹਨਾਂ ਨੂੰ ਖਾਣ ਪੀਣ ਦੇ ਲਈ ਕੁਝ ਨਾ ਦਿੱਤਾ ਜਾਵੇ। ਇਹ ਉਹੀ ਖਾਣਗੇ ਜੋ ਫਲ ਇਹਨਾਂ ਨੇ ਬਗੀਚੇ ਵਿੱਚੋਂ ਤੋੜ ਕੇ ਲੈ ਕੇ ਆਂਦੇ ਹਨ। ਇਹਨਾਂ ਨੂੰ ਆਪੋ ਆਪਣੇ ਥੈਲਿਆਂ ਦੇ ਸਮੇਤ ਕਾਲ ਕੋਠੜੀਆਂ ਵਿੱਚ ਬੰਦ ਕਰ ਦਿਓ। ਕਹਿੰਦੇ ਕਿ ਹੁਣ ਉਹ ਤਿੰਨੇ ਹੀ ਮੰਤਰੀਆਂ ਨੂੰ ਉਹਨਾਂ ਦੇ ਫਲਾਂ ਵਾਲੇ ਥੈਲਿਆਂ ਦੇ ਸਮੇਤ ਕੋਠੜੀਆਂ ਦੇ ਵਿੱਚ ਬੰਦ ਕਰ ਦਿੱਤਾ ਗਿਆ। ਤੇ ਹੁਣ ਤੀਸਰਾ ਮੰਤਰੀ, ਕਿਉਂਕਿ ਉਹ ਤਾਂ ਆਪਣੇ ਆਪ ਨੂੰ ਬੜਾ ਹੀ ਚੁਸਤ ਤੇ ਚਲਾਕ ਸਮਝਦਾ ਸੀ, ਜੋ ਸਿਰੇ ਦਾ ਬੇਈਮਾਨ ਤੇ ਠੱਗ ਸੀ, ਕਹਿੰਦੇ ਉਹਨੇ ਥੈਲੇ ਵਿੱਚ ਪੱਥਰ ਪਾਏ ਸਨ। ਹੁਣ ਉਹ ਖਾਂਦਾ ਤੇ ਕੀ ਖਾਂਦਾ, ਇਸ ਕਰਕੇ ਉਹ ਭੁੱਖ ਨੂੰ ਨਾ ਸਹਾਰਦਿਆਂ ਹੋਇਆਂ ਕੁਝ ਹੀ ਦਿਨਾਂ ਵਿੱਚ ਅਕਾਲ ਚਲਾਣਾ ਕਰ ਗਿਆ। ਦੂਸਰੇ ਨੰਬਰ ਵਾਲਾ ਮੰਤਰੀ ਜੋ ਘੱਟ ਮਿਹਨਤ ਕਰਕੇ ਜ਼ਿਆਦਾ ਸ਼ਾਬਾਸ਼ੀ ਹਾਸਲ ਕਰਨਾ ਚਾਹੁੰਦਾ ਸੀ, ਉਹਦੇ ਇੱਕ ਦੋ ਦਿਨ ਤਾਂ ਸੌਖੇ ਨਿਕਲੇ ਕਿ ਉਹ ਤਾਜ਼ੇ ਫਲਾਂ ਦੇ ਨਾਲ, ਪਰ ਬਾਅਦ ਵਿੱਚ ਉਹਨੂੰ ਮਜਬੂਰੀ ਵਸ ਉਹੀ ਗਲੇ ਸੜੇ ਫਲ ਖਾਣੇ ਪਏ ਜੋ ਉਹਨੇ ਤੋੜ ਕੇ ਨਹੀਂ ਬਲਕਿ ਥੱਲਿਓਂ ਚੁੱਕ ਕੇ ਲਿਆਂਦੇ ਸਨ। ਉਹਨਾਂ ਨੂੰ ਖਾਣ ਨਾਲ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਉਹ ਪਹਿਲਾ ਮੰਤਰੀ ਜਿਹੜਾ ਸੀ ਇਮਾਨਦਾਰ ਸੀ, ਉਹਨੇ ਮਿਹਨਤ ਕੀਤੀ ਸੀ ਤੇ ਜਿਵੇਂ ਹੀ ਤਾਜ਼ੇ ਫਲ ਤੋੜੇ ਸਨ, ਉਹਦਾ ਸਮਾਂ ਬੜਾ ਹੀ ਸੌਖਾ ਲੰਘ ਰਿਹਾ ਸੀ। ਸੋ ਸਾਧ ਸੰਗਤ ਜੀ, ਬਚਪਨ ਦੇ ਵਿੱਚ ਇਹ ਕਹਾਣੀ ਸੁਣਾ ਕੇ ਬਜ਼ੁਰਗ ਬੱਚਿਆਂ ਨੂੰ ਇਹੀ ਸਮਝਾਉਂਦੇ ਸਨ ਕਿ ਪੁੱਤਰ, ਕੁਦਰਤ ਦਾ ਵੀ ਇਹੋ ਨਿਯਮ ਹੈ ਕਿ ਜੋ ਫਲ ਅੱਜ ਆਪਾਂ ਇਕੱਠੇ ਕਰ ਰਹੇ ਹਾਂ, ਕੱਲ੍ਹ ਨੂੰ ਸਾਨੂੰ ਇਹੀ ਖਾਣ ਨੂੰ ਮਿਲਣੇ ਹਨ। ਭਾਵ ਕਿ ਜੋ ਕੰਮ ਅੱਜ ਦੇ ਸਮੇਂ ਵਿੱਚ ਅਸੀਂ ਕਰਦੇ ਹਾਂ, ਇਹ ਸਾਡੇ ਕਰਮ ਬਣ ਜਾਣੇ ਹਨ। ਇਹਨਾਂ ਕਰਮਾਂ ਦੇ ਆਧਾਰ ਤੇ ਹੀ ਸਾਨੂੰ ਸਾਡੇ ਆਉਣ ਵਾਲੇ ਜੀਵਨ ਦੇ ਵਿੱਚ ਫਲ ਮਿਲ ਜਾਵੇਗਾ। ਇਸ ਲਈ ਜੇ ਆਪਣੇ ਜੀਵਨ ਨੂੰ ਸੋਹਣਾ ਬਣਾਉਣਾ ਚਾਹੁੰਦੇ ਹੋ, ਸੁਖਾਲਾ ਬਣਾਉਣਾ ਚਾਹੁੰਦੇ ਹੋ, ਆਪਣੇ ਜੀਵਨ ਦੇ ਵਿੱਚ ਜੋ ਸੋਚਿਆ ਹੈ ਪਰਮਾਤਮਾ ਜੀ ਦੇ ਕੋਲੋਂ ਪ੍ਰਾਪਤ ਕਰਨਾ ਚਾਹੁੰਦੇ ਹੋ, ਆਪਣੀ ਦਿੱਤੀ ਹੋਈ ਮੰਜ਼ਿਲ ਨੂੰ ਹਾਸਿਲ ਕਰਨਾ ਚਾਹੁੰਦੇ ਹੋ, ਤਾਂ ਫਿਰ ਅੱਜ ਦੇ ਸਮੇਂ ਵਿੱਚ ਰਹਿ ਕੇ ਰੱਜ ਕੇ ਮਿਹਨਤ ਕਰਨੀ ਪੈਣੀ ਹੈ, ਉਹ ਵੀ ਇਮਾਨਦਾਰੀ ਦੇ ਨਾਲ, ਕਿਉਂਕਿ ਸਾਧ ਸੰਗਤ ਜੀ, ਇਮਾਨਦਾਰੀ ਦਾ ਰਸਤਾ, ਮਿਹਨਤ ਦਾ ਰਸਤਾ ਖੁਸ਼ੀਆਂ ਵੱਲ, ਬਰਕਤਾਂ ਤੇ ਕਾਮਯਾਬੀ ਵੱਲ ਲੈ ਕੇ ਜਾਂਦਾ ਹੈ। ਬੇਈਮਾਨੀ ਦਾ ਰਸਤਾ ਸਾਡੇ ਜੀਵਨ ਨੂੰ ਮੁਸ਼ਕਿਲਾਂ ਦੇ ਨਾਲ, ਪਰੇਸ਼ਾਨੀਆਂ ਦੇ ਨਾਲ ਭਰ ਦਿੰਦਾ ਹੈ। ਜੇ ਅੱਜ ਅਸੀਂ ਕਿਸੇ ਦੇ ਨਾਲ ਠੱਗੀ ਕਰ ਰਹੇ ਹਾਂ, ਕਿਸੇ ਨਾਲ ਬੇਈਮਾਨੀ ਕਰ ਰਹੇ ਹਾਂ, ਕਿਸੇ ਦਾ ਹੱਕ ਮਾਰ ਰਹੇ ਹਾਂ, ਕੱਲ੍ਹ ਨੂੰ ਸਾਨੂੰ ਇਹਦਾ ਭੁਗਤਾਨ ਕਈ ਗੁਣਾ ਵੱਧ ਕੇ ਕਰਨਾ ਹੀ ਪੈਣਾ ਹੈ। ਇਹ ਕੁਦਰਤ ਦਾ ਨਿਯਮ ਹੈ, ਜੋ ਕੰਮ ਅਸੀਂ ਅੱਜ ਕਰਦੇ ਹਾਂ, ਜੋ ਚੀਜ਼ ਅਸੀਂ ਦੂਜਿਆਂ ਨੂੰ ਦਿੰਦੇ ਹਾਂ, ਉਹੀ ਗੁਣਾ ਹੋ ਕੇ ਸਾਡੇ ਕੋਲ ਵਾਪਸ ਆ ਜਾਵੇਗਾ। ਸੋ ਇਸ ਕਰਕੇ ਆਪਣੇ ਜੀਵਨ ਵਿੱਚ ਚੰਗੇ ਕਰਮ ਕਰਨੇ ਹਨ, ਨੇਕ ਕੰਮ ਕਰਨੇ ਹਨ, ਰੱਜ ਕੇ ਮਿਹਨਤ ਕਰਨੀ ਹੈ, ਉਹ ਵੇਖਣਾ ਕਾਮਯਾਬੀ, ਉਸ ਦੀ ਤਰੱਕੀ ਸਦਾ ਹੀ ਕਦਮ ਚੁੰਮੇਗੀ। ਸੋ ਮੁੱਕਦੀ ਗੱਲ ਸਾਧ ਸੰਗਤ ਜੀ ਇਹੀ ਹੈ, ਜੇ ਆਪਣੇ ਬੱਚਿਆਂ ਨੂੰ ਕਾਮਯਾਬ ਵੇਖਣਾ ਚਾਹੁੰਦੇ ਹੋ, ਆਪਣੇ ਜੀਵਨ ਵਿੱਚ ਖੁਸ਼ ਵੇਖਣਾ ਚਾਹੁੰਦੇ ਹੋ, ਤਾਂ ਇਹਨਾਂ ਦੇ ਜੀਵਨ ਦਾ ਸਿਹਰਾ, ਇਹਨਾਂ ਦੇ ਜੀਵਨ ਨੂੰ ਸਫਲਾ ਬਣਾਉਣਾ ਚਾਹੁੰਦੇ ਹੋ, ਆਪਣੇ ਬੱਚਿਆਂ ਨੂੰ ਕਰਮ ਫਲ ਬਾਰੇ ਜ਼ਰੂਰ ਸਮਝਾਇਆ ਕਰੋ। ਸਾਨੂੰ ਜ਼ਰੂਰ ਮਿਲਦੇ ਹਨ ਸਾਡੇ ਹੀ ਕੀਤੇ ਹੋਏ ਕਰਮਾਂ ਦੇ ਫਲ, ਸਾਡੀ ਹੀ ਕੀਤੀ ਹੋਈ ਮਿਹਨਤ ਦਾ ਫਲ ਮਿਲਦਾ ਹੈ। ਇਹ ਕਰਮ ਕੀ ਹਨ? ਜੋ ਅੱਜ ਅਸੀਂ ਕੰਮ ਕਰ ਰਹੇ ਹਾਂ, ਇਹਨਾਂ ਨੇ ਹੀ ਕੱਲ੍ਹ ਨੂੰ ਸਾਡਾ ਕਰਮ ਬਣ ਜਾਣਾ ਹੈ। ਜਿਵੇਂ ਅੱਜ ਜੋ ਬੱਚਾ ਮਿਹਨਤ ਕਰਦਾ ਹੈ, ਇਮਾਨਦਾਰੀ ਦੇ ਰਸਤੇ ਤੇ ਚੱਲਦਾ ਹੈ, ਉਹਨੂੰ ਕਾਮਯਾਬੀ ਜ਼ਰੂਰ ਮਿਲ ਜਾਵੇਗੀ। ਪਰ ਜੇ ਅੱਜ ਅਸੀਂ ਬਹੁਤੇ ਆਰਾਮ ਵਿੱਚ ਰਹਿਣ ਦੀ ਆਦਤ ਪਾ ਰਹੇ ਹਾਂ, ਬੇਈਮਾਨੀ ਦਾ ਰਸਤਾ ਚੁਣ ਲਿਆ ਹੈ, ਗਲਤ ਰਸਤਾ ਚੁਣ ਲਿਆ ਹੈ, ਤਾਂ ਫਿਰ ਸਾਡੇ ਜੀਵਨ ਦੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਦਿਨੋਂ ਦਿਨ ਹੀ ਵੱਧ ਜਾਣਗੀਆਂ। ਸੋ ਇਹੀ ਗੱਲਾਂ ਆਪਣੇ ਬੱਚਿਆਂ ਨੂੰ ਖੁਦ ਸਮਝਾਇਆ ਕਰੋ ਤੇ ਆਪਣੇ ਜੀਵਨ ਵਿੱਚ ਵੀ ਨੇਕ ਕੰਮ ਕਰਿਆ ਕਰੋ, ਤਾਂ ਜੋ ਚੰਗੇ ਕਰਮ ਬਣ ਜਾਣ। ਇਹੋ ਨੇਕ ਕੰਮ ਜਿਹੜੇ ਹਨ ਜਾਂ ਮਾੜੇ ਕਰਮਾਂ ਦੀ ਸੋਚ ਸਾਡੇ ਮਨ ਅੰਦਰ ਕਿੱਥੋਂ ਆ ਜਾਂਦੀ ਹੈ? ਸਾਡੀ ਸੰਗਤ ਤੋਂ। ਜਿੱਦਾਂ ਸਾਡੀ ਸੰਗਤ ਹੋਵੇ, ਉੱਦਾਂ ਦੀ ਹੀ ਆਉਂਦੀ ਹੈ, ਉੱਦਾਂ ਦੀ ਹੀ ਰੱਬ ਤੱਕ ਸਾਡੇ ਜਾਇਆ ਕਰਦੀ ਹੈ। ਇਸ ਕਰਕੇ ਆਪਣੇ ਬੱਚਿਆਂ ਦੀ ਸੰਗਤ ਵੇਖਿਆ ਕਰੋ ਕਿ ਸਾਡਾ ਬੱਚਾ ਕਿਹਨਾਂ ਲੋਕਾਂ ਦੇ ਵਿੱਚ ਬਹਿੰਦਾ ਉੱਠਦਾ ਹੈ, ਕਿਹੜੀਆਂ ਚੀਜ਼ਾਂ ਪੜ੍ਹਦਾ ਤੇ ਸੁਣਦਾ ਜਾਂ ਵੇਖਦਾ ਹੈ, ਕਿਉਂਕਿ ਜਿੱਦਾਂ ਦੀ ਸਾਧ ਸੰਗਤ ਜੀ ਉਹਦੀ ਸੰਗਤ ਹੋਵੇਗੀ, ਉੱਦਾਂ ਦੇ ਵਿਚਾਰ ਹੀ ਉਹਦੇ ਮਨ ਵਿੱਚ ਚੱਲਣਗੇ।
ਇੱਕ ਨਾ ਇੱਕ ਦਿਨ ਉਹੀ ਕੰਮ ਅਸੀਂ ਫਿਰ ਕਰਨਾ ਸ਼ੁਰੂ ਕਰ ਦਿੰਦੇ ਹਾਂ ਜੋ ਸਾਡੀ ਸੰਗਤ ਕਰਦੀ ਹੋਵੇ। ਸੋ ਇਸ ਕਰਕੇ ਆਪਣੇ ਬੱਚਿਆਂ ਦੀ ਸੰਗਤ ਵੱਲ ਖਾਸ ਧਿਆਨ ਦਿਆ ਕਰੋ। ਜੇ ਆਪਾਂ ਵੇਖੀਏ ਕਿ ਆਪਣੇ ਬੱਚਿਆਂ ਦੀ ਪਹਿਲੀ ਸੰਗਤ ਅਸੀਂ ਖੁਦ ਹੀ ਹਾਂ। ਅਸੀਂ ਮਾਤਾ ਪਿਤਾ ਹੀ ਬੱਚੇ ਦੀ ਸਭ ਤੋਂ ਵੱਡੀ, ਸਾਡਾ ਬੱਚਾ ਸਾਨੂੰ ਹੀ ਵੇਖ ਕੇ ਵੱਡਾ ਹੋ ਰਿਹਾ ਹੈ। ਜੇ ਸਾਡੇ ਬੱਚਿਆਂ ਨੂੰ ਆਪਣੇ ਘਰ ਤੋਂ ਹੀ ਚੰਗੇ ਗੁਣ ਤੇ ਸਿੱਖਿਆ ਚੰਗੀ ਮਿਲਣੀ ਸ਼ੁਰੂ ਹੋ ਜਾਵੇਗੀ, ਉਹ ਕਦੇ ਵੀ ਮਾੜੇ ਪਾਸੇ ਨਹੀਂ ਤੁਰਨਗੇ। ਇਸ ਕਰਕੇ ਪਹਿਲਾਂ ਆਪਣੇ ਘਰ ਦੇ ਅੰਦਰ ਝਾਤ ਮਾਰੋ ਤੇ ਫਿਰ ਹੀ ਕਿਸੇ ਨੂੰ ਬਦਨਾਮ ਕਰਨਾ ਹੈ। ਜੋ ਆਦਤਾਂ, ਜੋ ਗੁਣ ਸਾਡੇ ਵਿੱਚ ਹਨ, ਉਹੀ ਬੱਚੇ ਵਿੱਚ ਜ਼ਰੂਰ ਚਲੇ ਜਾਣਗੇ। ਰੋਜ਼ ਸਵੇਰੇ ਜਲਦੀ ਉੱਠੋ, ਉੱਠ ਕੇ ਇਸ਼ਨਾਨ ਕਰੋ, ਗੁਰਬਾਣੀ ਦਾ ਜਾਪ ਕਰੋ, ਗੁਰੂ ਦੇ ਗਿਆਨ ਦੇ ਅਨੁਸਾਰ ਆਪਣਾ ਜੀਵਨ ਜਿਉਣਾ ਸ਼ੁਰੂ ਕਰ ਦਿਓ। ਕਿਉਂਕਿ ਸਾਧ ਸੰਗਤ ਜੀ, ਜੋ ਮਨੁੱਖ ਗੁਰੂ ਦੇ ਗਿਆਨ ਦੇ ਅਨੁਸਾਰ ਚੱਲਦੇ ਹਨ, ਉਹਨਾਂ ਦੇ ਕੋਲ ਕਦੇ ਵੀ ਗਲਤ ਕੰਮ ਨਹੀਂ ਹੋ ਸਕਦਾ। ਉਹਨਾਂ ਦਾ ਜੀਵਨ ਸੱਚਾ ਸੁੱਚਾ ਤੇ ਪਵਿੱਤਰ ਹੁੰਦਾ ਹੈ। ਸੋ ਸਾਧ ਸੰਗਤ ਜੀ, ਆਪਣੇ ਗੁਰੂ ਦਾ ਗਿਆਨ ਹਾਸਲ ਕਰਨਾ ਹੈ ਤੇ ਗੁਰੂ ਦੇ ਗਿਆਨ ਦੇ ਅਨੁਸਾਰ ਹੀ ਚੱਲਣਾ ਹੈ। ਆਪਣੇ ਸਰੀਰ ਵੱਲ ਧਿਆਨ ਦਿਓ, ਸਵੇਰੇ ਸੈਰ ਕਰੋ, ਕਸਰਤ ਕਰੋ, ਜੋ ਸਦਾ ਸਰੀਰ ਚੁਸਤੀ ਫੁਸਤੀ ਦੇ ਵਿੱਚ ਰਹੇ। ਆਪਣੇ ਕੰਮਾਂ ਨੂੰ ਹੱਥੀਂ ਕਰਨ ਦੀ ਆਦਤ ਪਾਓ। ਜਿੰਨਾ ਹੀ ਸਾਡਾ ਸਰੀਰ ਮਿਹਨਤ ਕਰਦਾ ਹੈ, ਓਨਾ ਹੀ ਸਾਡਾ ਤਨ ਜਿਹੜਾ ਹੈ ਤੰਦਰੁਸਤ ਰਹੇਗਾ। ਫਿਰ ਜਿਵੇਂ ਦਿਨ ਵਿੱਚ ਸਮਾਂ ਮਿਲਦਾ ਹੈ, ਕੁਝ ਚੰਗੀਆਂ ਕਿਤਾਬਾਂ ਪੜ੍ਹਨ ਦੀ ਆਦਤ ਪਾਓ। ਆਪਣੇ ਗੁਰਾਂ ਦੀਆਂ ਜੀਵਨ ਸਾਖੀਆਂ ਨੂੰ ਪੜ੍ਹਿਆ ਕਰੋ। ਜਦੋਂ ਆਪਾਂ ਇਹ ਕੰਮ ਕਰਨੇ ਸ਼ੁਰੂ ਕਰ ਦੇਵਾਂਗੇ ਤਾਂ ਸਾਡੇ ਬੱਚਿਆਂ ਨੂੰ ਸਾਨੂੰ ਕੁਝ ਸਮਝਾਉਣ ਦੀ ਲੋੜ ਹੀ ਨਹੀਂ ਪੈਣੀ। ਸਾਡੇ ਬੱਚੇ ਸਾਨੂੰ ਵੇਖ ਕੇ ਹੀ ਸਿੱਖ ਲੈਣਗੇ। ਸੋ ਇਹਨਾਂ ਗੁਣਾਂ ਦੀ ਆਪਣੇ ਬੱਚਿਆਂ ਦੇ ਵਿੱਚ ਆਦਤ ਲੈ ਕੇ ਆਈਏ। ਆਪਣੇ ਬੱਚਿਆਂ ਨੂੰ ਵੀ ਇਹਨਾਂ ਨਿਯਮਾਂ ਦੇ ਬਾਰੇ, ਆਦਤਾਂ ਬਾਰੇ ਸਮਝਾਈਏ। ਜੇ ਇਹੀ ਆਦਤਾਂ ਸਾਡੇ ਬੱਚਿਆਂ ਵਿੱਚ ਆ ਗਈਆਂ ਤਾਂ ਸਾਡੇ ਬੱਚਿਆਂ ਦਾ ਜੀਵਨ ਸੁਖਾਲਾ ਹੋ ਜਾਵੇਗਾ। ਤੇ ਜੇਕਰ ਅਸੀਂ ਹੀ ਸਾਰਾ ਦਿਨ ਫੋਨਾਂ ਵਿੱਚ ਵੜੇ ਰਹਾਂਗੇ, ਰੀਲਾਂ ਵੇਖਦੇ ਰਹਾਂਗੇ, ਤਾਂ ਸਾਡੇ ਬੱਚਿਆਂ ਨੂੰ ਵੀ ਤਾਂ ਉਹੀ ਆਦਤ ਪੈਣੀ ਹੈ। ਫਿਰ ਸਾਨੂੰ ਸਾਡੇ ਬੱਚੇ ਮੂੰਹ ਤੇ ਹੀ ਕਹਿਣਗੇ, ਤੁਸੀਂ ਨਹੀਂ ਫੋਨ ਵੇਖਦੇ, ਤੁਸੀਂ ਨਹੀਂ ਆਹ ਕੁਝ ਕਰਦੇ। ਇਸ ਲਈ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਾਨੂੰ ਆਪਣੇ ਆਪ ਨੂੰ ਸੁਧਾਰਨਾ ਪੈਣਾ ਹੈ। ਇਸ ਕਰਕੇ ਬੱਚਿਆਂ ਨੂੰ ਰੋਜ਼ ਸਵੇਰੇ ਜਲਦੀ ਉੱਠਣ ਦੀ ਆਦਤ ਪਾਓ, ਇਸ਼ਨਾਨ ਕਰਨ ਦੀ ਆਦਤ ਪਾਓ ਤੇ ਨਾਲ ਹੀ ਨਾਲ ਤੁਸੀਂ ਗੁਰਬਾਣੀ ਦਾ ਪਾਠ ਕਰਨ ਦੀ ਆਦਤ ਪਾਉਣੀ ਹੈ। ਕਿਉਂਕਿ ਸਾਧ ਸੰਗਤ ਜੀ, ਜ਼ਮਾਨਾ ਬਹੁਤ ਮਾੜਾ ਆ ਰਿਹਾ ਹੈ, ਨਸ਼ੇ ਵੱਲ ਬਹੁਤ ਹੀ ਬੱਚੇ ਵੱਧ ਰਹੇ ਹਨ। ਇਸ ਲਈ ਸ਼ੁਰੂ ਤੋਂ ਹੀ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨਾ ਸ਼ੁਰੂ ਕਰ ਦਿਓ। ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ। ਇਹ ਗੱਲਾਂ ਸਾਨੂੰ ਬਾਹਰੋਂ ਆ ਕੇ ਕਿਸੇ ਨੇ ਨਹੀਂ ਸਮਝਾਉਣੀਆਂ, ਨਾ ਸਿਖਾਉਣੀਆਂ ਹਨ। ਇਹ ਗੱਲਾਂ ਸਾਨੂੰ ਚੰਗੀਆਂ ਆਪ ਹੀ ਬੈਠ ਕੇ ਬੱਚਿਆਂ ਵੱਲ ਪੂਰਾ ਧਿਆਨ ਦੇਣਾ ਪੈਣਾ ਹੈ ਕਿ ਉਹ ਕੀ ਕਰਦਾ ਹੈ, ਕੰਮ ਨੂੰ ਕਿਸ ਤਰੀਕੇ ਨਾਲ ਕਰਦਾ ਹੈ, ਉਹਦਾ ਧਿਆਨ ਕਿਸ ਪਾਸੇ ਹੈ। ਜੇਕਰ ਉਹ ਕੰਮ ਗਲਤ ਤਰੀਕੇ ਨਾਲ ਕਰ ਲੈਂਦਾ ਹੈ, ਉਹਨੂੰ ਸਮਝਾਉਣਾ ਕਿਵੇਂ ਹੈ ਤੇ ਨਾਲ ਨਾਲ ਉਸਨੂੰ ਗੁਰਬਾਣੀ ਦੇ ਲੜ ਵੀ ਜ਼ਰੂਰ ਲਗਾਉਣਾ ਹੈ ਕਿ ਸਾਡਾ ਬੱਚਾ ਕਿਧਰੇ ਗਲਤ ਰਸਤੇ ਤੇ ਨਾ ਤੁਰ ਪਵੇ। ਜੋ ਭੈਣਾਂ ਆਖ ਦਿੰਦੀਆਂ, ਅਸੀਂ ਆਪਣੇ ਬੱਚਿਆਂ ਦੀ ਕਾਮਯਾਬੀ ਦੇ ਲਈ ਕਿਹੜਾ ਪਾਠ ਕਰੀਏ, ਤਾਂ ਭੈਣੋ, ਪਾਠ ਤੁਸੀਂ ਜਿਹੜਾ ਮਰਜ਼ੀ ਕਰ ਲਓ, ਬਸ ਇੱਕ ਅਰਦਾਸ ਹਰ ਰੋਜ਼ ਕਰਿਆ ਕਰੋ ਪਰਮਾਤਮਾ ਜੀ ਦੇ ਚਰਨਾਂ ਦੇ ਵਿੱਚ ਕਿ ਸਤਿਗੁਰੂ ਸੱਚੇ ਪਾਤਸ਼ਾਹ, ਮੇਰੇ ਬੱਚੇ ਨੂੰ ਚੰਗੀ ਬੁੱਧ ਮਿਲ ਜਾਵੇ, ਇਹਨੂੰ ਗੁਰਸਿੱਖੀ ਜੀਵਨ ਬਖਸ਼ੋ।
ਤਾਂ ਭੈਣ, ਪਾਠ ਜਿਹੜਾ ਮਰਜ਼ੀ ਕਰ ਲਓ, ਬਸ ਅਰਦਾਸ ਹਰ ਰੋਜ਼ ਕਰਿਆ ਪਰਮਾਤਮਾ ਦੇ ਚਰਨਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਮੇਰੇ ਬੱਚੇ ਨੂੰ ਚੰਗੀ ਮਿਲ ਜਾਵੇ, ਇਹਨੂੰ ਬਖਸ਼ੋ।
ਸੋ ਸਾਧ ਸੰਗਤ ਜੀ, ਆਸ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਹੀ ਵਧੀਆ ਲੱਗੀ ਹੋਵੇਗੀ।
ਸਾਧ ਸੰਗਤ ਜੀ, ਆਸ ਕਰਦੇ ਹਾਂ ਵਧੀਆ ਲੱਗੀ ਹੋਵੇਗੀ।
ਤੁਹਾਡੇ ਬੱਚੇ ਦੀ ਕਾਮਯਾਬੀ ਦਾ ਰਾਜ਼ ਤੁਹਾਨੂੰ ਮਿਲ ਚੁੱਕਾ ਹੋਵੇਗਾ।
ਤੁਹਾਡੇ ਬੱਚੇ ਦੀ ਕਾਮਯਾਬੀ ਦਾ ਰਾਜ਼ ਤੁਹਾਨੂੰ ਮਿਲ ਚੁੱਕਾ ਹੋਵੇਗਾ।
ਸੋ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।
ਲਾਈਕ, ਚੈਨਲ ਨੂੰ ਦੇਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।